ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel DILBAG batth dairy farm ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਆਪਾਂ ਬਣਾਉਣ ਲੱਗੇ ਆ, ਪਿੰਡ ਮਕਸੂਦੜਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਪਾਇਲ। ਜਿਹੜੇ ਘਰ 'ਚੋਂ ਵੀਡੀਓ ਬਣਾਉਣ ਲੱਗੇ ਆ, ਵੀਰ ਦਾ ਸੇਲ ਪਰਚੇਜ ਦਾ ਕੰਮ ਨਹੀਂਗਾ, ਘਰੇਲੂ ਪਸ਼ੂ ਰੱਖੇ ਹੋਏ ਨੇ ਤੇ ਬਰੀਡ ਤੇ ਵੀਰ ਕੰਮ ਕਰਦਾ। ਵੇਖ ਸਕਦੇ ਜੀ, ਬਹੁਤ ਸੋਹਣੀਆਂ ਝੋਟੀਆਂ ਨੇ ਤੇ ਗਾਵਾਂ ਬਹੁਤ ਸੋਹਣੀਆਂ ਰੱਖੀਆਂ ਹੋਈਆਂ ਵੀਰ ਨੇ। ਤੇ ਜਿਹੜੇ ਵੀਰ ਆਪਣੇ ਇਹਨਾਂ ਵਿੱਚੋਂ ਇੱਕ ਆਪਾਂ ਵੀਰ ਨੇ ਮੱਝ ਸੇਲ ਕਰਨੀ ਆ, ਆਪਾਂ ਉਹਦੀ ਆਪਾਂ ਵੀਡੀਓ ਬਣਾਉਣੀ। ਬਾਕੀ ਪਸ਼ੂ ਚੰਗੇ ਕਰਕੇ ਤੁਹਾਨੂੰ ਸਾਰੇ ਹੀ ਵਿਖਾਤੇ ਨੇ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਨੇ, ਉਹਨਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਜੋ ਹਰ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਰੰਤ ਤੁਹਾਡੇ ਤੱਕ ਪਹੁੰਚ ਸਕੇ। ਆਓ ਬਾਈ ਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਪਸ਼ੂਆਂ ਬਾਰੇ। ਹਾਂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਦਿਲਬਾਗ ਵੀਰ ਜੀ। ਬਾਠ ਸਾਹਿਬ, ਤੁਹਾਡਾ ਆਪਣੇ ਘਰੇ ਪਹੁੰਚਣ ਤੇ ਹਾਰਦਿਕ ਸਵਾਗਤ ਕਰਦੇ ਹਾਂ ਵੀਰ ਜੀ, ਜੀ ਆਇਆਂ ਨੂੰ ਜੀ।
ਠੀਕ ਹੈ, ਧੰਨਵਾਦ ਵੀਰ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਿਓ ਦੁਬਾਰਾ।
ਵੀਰ ਜੀ, ਨਾਮ ਮੇਰਾ ਸੰਦੀਪ ਸਿੰਘ।
ਹਾਂਜੀ।
ਪਿੰਡ ਮਕਸੂੜਾ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ।
ਠੀਕ ਆ।
ਖਾਸ ਕਰਕੇ ਸਾਡਾ ਪਿੰਡ ਜਿਹੜਾ ਵੀਰ ਜੀ ਜਾਣਿਆ ਜਾਂਦਾ ਢੱਕੀ ਸਾਹਿਬ ਮਕਸੂੜੇ ਦੇ ਨਾਂ ਤੋਂ ਜਾਣਿਆ ਜਾਂਦਾ ਜੀ।
ਠੀਕ ਆ।
ਹਾਂਜੀ।
ਤੇ ਵੀਰ ਜੀ, ਆਪਣਾ ਬਰੀਡ ਵਾਈਜ਼ ਜੀ ਕੰਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ?
ਵੀਰ ਜੀ, ਘੱਟੋ ਘੱਟ 20 ਸਾਲ ਹੋ ਗਏ।
20 ਸਾਲ ਹੋ ਗਏ।
ਹਾਂਜੀ।
ਮੱਝਾਂ ਤੇ ਕਰਦੇ ਕਿ ਆਪਾਂ ਗਾਵਾਂ ਦਾ ਵੀ?
ਵੀਰ ਜੀ, ਦੋਨਾਂ ਤੇ ਹੀ ਕਰਦੇ ਆ।
ਠੀਕ ਆ।
ਇੱਧਰ ਮੋਹਰਾ ਤੇ ਕੰਮ ਕਰਦੇ ਆ, ਉਧਰ HF ਤੇ ਕਰਦੇ ਆ।
ਠੀਕ ਆ।
ਹਾਂਜੀ।
ਤੇ ਨੀਲੀ ਰਾਵੀ ਦਾ ਸ਼ੌਂਕ ਨਹੀਂ ਹਜੇ ਹੈਗਾ?
ਨਹੀਂ, ਸ਼ੌਂਕ ਤਾਂ ਵੀਰ ਜੀ ਸਾਰੇ ਚੰਗੇ ਪਸ਼ੂਆਂ ਦਾ।
ਹਾਂਜੀ।
ਕਦੇ ਇਹੋ ਜਿਹੀ ਗੱਲ ਤਾਂ ਹੋਈ ਨਹੀਂ ਬਈ ਕਦੇ ਆਪਾਂ ਕਹਿ ਦਈਏ ਬਈ ਸ਼ੌਂਕ ਨਹੀਂ ਚੰਗੇ ਪਸ਼ੂਆਂ, ਜਿੰਨੇ ਵੀ ਪਸ਼ੂ ਚੰਗੇ ਨੇ ਆਪਣੇ ਕਹਿ ਦਈਏ। ਪਹਿਲੀ ਗੱਲ ਤਾਂ ਇਹ ਆ, ਮੇਰਾ ਕੰਮ ਬਰੀਡ ਨੂੰ ਟੋਹਣਾ।
ਠੀਕ ਆ।
ਜਿੰਨਾ ਚਿਰ ਮੈਂ ਬਰੀਡ ਨੂੰ ਆਪਦੇ ਅੱਖੀਂ ਨਹੀਂ ਦੇਖਦਾ, ਓਨਾ ਚਿਰ ਵੀਰ ਜੀ ਆਪਾਂ ਕੰਮ ਹੀ ਨਹੀਂ ਸ਼ੁਰੂ ਕਰਦੇ। ਜਦੋਂ ਪਰਮਾਤਮਾ ਦੀ ਕਿਰਪਾ ਨਾਲ ਜਿਹੜੀ ਚੀਜ਼ ਚੰਗੀ ਲੱਗਣ ਲੱਗ ਜਾਂਦੀ ਆ, ਫਿਰ ਉਹਦਾ ਪ੍ਰੈਕਟੀਕਲ ਪੂਰਾ ਕਰੀਦਾ।
ਠੀਕ ਆ।
ਹਾਂਜੀ।
ਤੇ ਵੀਰੇ, ਹੁਣ ਤੱਕ ਆਪਣੇ ਕੋਲ ਮੱਝਾਂ ਦੇ ਜੇ ਗੱਲ ਕਰੀਏ ਤੇ ਕਿੰਨੇ ਤੋਂ ਕਿੰਨੇ ਦੁੱਧ ਤੱਕ ਆਪਾਂ ਚੋਇਆ ਦੁੱਧ ਮੱਝਾਂ ਦਾ?
ਵੀਰ ਜੀ, ਆਪਣੇ ਕੋਲੇ ਚੰਗੇ ਹੀ ਪਸ਼ੂ ਰੱਖੇ ਨੇ, ਕਦੇ ਮਾੜਾ ਪਸ਼ੂ, ਦੇਸੀ ਮੱਝਾਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਆਪਾਂ ਕਦੇ ਘਰੇ ਨਹੀਂ ਵਾੜੀਆਂ।
ਠੀਕ ਆ।
ਨਾ ਜ਼ਿੰਦਗੀ 'ਚ ਲਵਾਂਗੇ ਜਿੰਨਾ ਚਿਰ ਪਰਮਾਤਮਾ ਕੰਨੀ ਉਮਰ ਹੋਊਗੀ।
ਹੂੰ ਹੂੰ ਹੂੰ
ਠੀਕ ਆ, ਤੇ ਬੰਦੇ ਦਾ ਭਰੋਸਾ ਤਾਂ ਕੋਈ ਨਹੀਂ ਹੈਗਾ ਵੀ ਕੱਲ੍ਹ ਨੂੰ ਕੀ ਹੋ ਜਾਣਾ।
ਸਹੀ ਗੱਲ।
ਚੰਗੇ ਪਸ਼ੂਆਂ ਦਾ ਸ਼ੌਂਕ ਆ ਬਾਈ ਜੀ, ਚੰਗੀ ਬਰੀਡ ਤੇ ਤੁਰੇ ਜਾਂਦੇ ਪਸ਼ੂਆਂ ਦੀ ਪਛਾਣ ਕਰਕੇ ਦੱਸ ਦਈਦੀ ਆ ਵੀ ਮੱਝ ਦੁੱਧ ਦਊਗੀ ਕਿ ਨਹੀਂ ਦਊ।
ਠੀਕ ਆ।
ਹਾਂਜੀ।
ਤੇ ਆਪਾਂ ਹੁਣ ਤੱਕ ਆਪਣੇ ਘਰੇ ਕਿੰਨਾ ਦੁੱਧ ਚੋਇਆ ਹੈ?
ਵੀਰ ਜੀ, ਆਪਣੇ ਕੋਲੇ ਜਿਹੜੀ ਆ ਫਸਟ ਲੈਕਟੇਸ਼ਨ ਦੇ ਵਿੱਚ ਜਿਹੜੀ ਆਪਾਂ ਨੇ ਮੱਝ ਵੇਚਣੀ ਆ, ਇਹਦੀ ਮਾਂ ਦੀ ਗੱਲ ਜੇ ਆਪਾਂ ਕਰੀਏ ਤਾਂ ਬਾਈ ਜੀ ਆਪਾਂ ਛੇਵੇਂ ਸੱਤਵੇਂ ਸੂਏ ਲਈ ਸੀ।
ਵੱਧ ਤੋਂ ਵੱਧ। ਹਾਂਜੀ। ਹਾਂਜੀ। ਠੀਕ ਆ।
ਬਾਈ ਜੀ, 19 ਕਿੱਲੋ ਆਪਾਂ ਨੇ ਉਹਨੂੰ ਆਪਦੇ ਘਰੇ ਚੋਇਆ।
19 ਕਿੱਲੋ ਤੱਕ ਦੁੱਧ ਆਪਣੇ ਘਰੇ ਚੋਇਆ?
ਆਪਣੇ ਘਰੇ ਚੋਇਆ ਉਹਦਾ।
ਠੀਕ ਆ।
ਆਪਾਂ ਨੇ ਕੋਲੇ ਉਹ ਮੱਝ ਨੇ ਪੰਜ ਸੱਤ ਸੂਏ ਦਿੱਤੇ ਨੇ।
ਠੀਕ ਆ।
ਉਸ ਤੋਂ ਬਾਅਦ ਦੇ ਵਿੱਚ ਕਿਸੇ ਮਜਬੂਰੀ ਦੇ ਕਾਰਨ ਆਪਾਂ ਨੂੰ ਉਹ ਮੱਝ ਵੇਚਣੀ ਪੈ ਗਈ।
ਠੀਕ ਆ।
19 ਕਿੱਲੋ ਉਹਦੇ ਚੋਇਆ, ਬਾਕੀ ਇਹ ਉਹਦੀ ਧੀ ਆ ਜਿਹੜੀ ਆਪਾਂ ਸੇਲ ਕਰ ਰਹੇ ਹਾਂ।
ਠੀਕ ਆ।
ਤਾਂ ਵੀਰ ਜੀ, ਇਹਦੇ ਥੱਲੇ 15 ਤੋਂ 16 ਕਿੱਲੋ ਦੁੱਧ ਹੈਗਾ ਆਰਾਮ ਨਾਲ।
ਹਾਂਜੀ। ਠੀਕ ਆ।
ਠੰਡਾ ਦੁੱਧ।
ਤੇ ਵੀਰ, ਇਹ ਆਪਾਂ ਅੱਜ ਸੇਲ ਕਰਨੀ ਆ?
ਹਾਂਜੀ।
ਇਹ ਵੀਰ ਕਿੰਨਵਾਂ ਸੂਆ ਸੂਣ ਵਾਲੀ ਆ?
ਵੀਰ ਜੀ, ਇਹ ਚੌਥੇ ਸੂਏ ਸੂਣਾ ਜੀ ਇਹਨੇ।
ਠੀਕ ਆ।
ਹਾਂਜੀ, 15 ਤੋਂ 16 ਕਿੱਲੋ ਦੁੱਧ ਇਹਦੇ ਥੱਲੇ ਆ।
ਬਾਕੀ ਜਿਹੜੇ ਤਿੰਨ ਸੂਏ ਉਹ ਵੀ ਆਪਾਂ ਘਰੇ ਪੀਤੇ ਕਿ ਜਾਂ?
ਨਹੀਂ, ਆਪਾਂ ਵੀਰੇ ਘਰੇ ਪੀਤੇ ਆ।
ਇਹ ਪਹਿਲਾ, ਦੂਜਾ, ਤੀਜਾ ਹਨਾ?
ਹਾਂਜੀ।
ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਚਵਾ ਗਈ ਸੀ?
ਵੀਰ ਜੀ, ਇਹਦੇ ਥੱਲੇ 13 ਕਿੱਲੋ ਦੁੱਧ ਸੀ।
13। ਦੂਜੇ ਦੇ ਚ?
ਦੂਜੇ ਸੂਏ 14 ਤੋਂ 14.5 ਕਿੱਲੋ।
ਠੀਕ ਆ। ਤੇ ਤੀਜੇ ਦੇ ਚ ਕਿੰਨਾ ਚਵਾਇਆ?
ਤੀਜੇ ਸੂਏ 15 16, 15 16 ਕਿੱਲੋ।
ਠੀਕ ਆ। ਤੇ ਵੀਰੇ, ਸੂਣ ਤੋਂ ਬਾਅਦ ਕਿੰਨਾ ਟਾਈਮ ਦੁੱਧ ਪਿਆ ਦਿੰਦੀ ਹੈ?
7 ਸਾਲ ਸੂਣ ਤੋਂ ਵੀਰ ਜੀ ਇਹ ਘੱਟੋ ਘੱਟ 20 22 ਦਿਨਾਂ ਬਾਅਦ ਪੂਰਾ ਪੀਕ ਲੈਵਲ ਹੁੰਦਾ ਇਹਦਾ।
ਪੀਕ ਲੈਵਲ ਤੇ ਆ ਜਾਂਦੀ ਹੈ ਨਾ। ਤੇ ਕਿੰਨਾ ਟਾਈਮ ਇਹ ਦੁੱਧ ਪਿਆਉਂਦੀ ਆ?
ਇਹ 7.5 ਮਹੀਨੇ ਪਿਲਾ ਦਿੰਦੀ।
7.5 ਮਹੀਨੇ।
7.5 ਮਹੀਨੇ, ਹਾਂਜੀ।
ਤੇ ਉਂਝ ਠੰਡੀ ਸੀਲ ਆ ਹਨਾ?
ਐਨ ਮੈਂ ਕਹਿੰਦਾ ਵੀਰ ਜੀ ਕੋਈ ਲੋ ਪਰਵਾਹ ਹੀ ਨਹੀਂ ਹੈਗੀ, ਅੱਖਾਂ ਮੀਚ ਕੇ ਬੰਦਾ ਬੈਠਾ ਰਹੇ ਥੱਲੇ, ਦੁੱਧ ਦੀਆਂ ਬਾਲਟੀਆਂ ਡੱਕ ਦਿੰਦੀ।
ਠੀਕ ਆ।
ਹਾਂਜੀ।
ਤੇ ਵੀਰੇ, ਇਹ ਐਤਕੀ ਨੂੰ ਸੀਮਨ ਆਪਾਂ ਕਿਹੜਾ ਲਵਾਇਆ?
ਵੀਰ ਜੀ, ਇਹ ਸੀਮਨ ਤੋਂ ਨਹੀਂ ਹੈਗੀ ਜੀ।
ਅੱਛਾ ਜੀ।
ਸਾਡੇ ਪਿੰਡ ਦੇ ਵਿੱਚ ਟੌਪ ਦਾ ਝੋਟਾ ਆਇਆ ਸੀਗਾ ਜੀ, ਗੁੱਜਰ ਲੈ ਕੇ ਆਉਂਦੇ ਆ, ਸਾਡੇ ਚਰਾਂਦਾ ਨੇ ਸਾਰੀ ਨਹਿਰ ਏਰੀਆ, ਇਹਨੂੰ ਨਹਿਰੀ ਏਰੀਆ ਕਹਿੰਦੇ ਆ।
ਹਾਂਜੀ।
ਤੇ ਸਾਡਾ ਢੱਕੀ ਸਾਹਿਬ ਮਕਸੂੜ ਆ ਜਿਹੜਾ ਪਿੰਡ ਆ, ਸੰਤ ਬਾਬਾ ਦਰਸ਼ਨ ਸਿੰਘ ਜੀ ਦੀ ਕਿਰਪਾ ਸਾਡੇ ਪਿੰਡ ਤੇ।
ਹਾਂਜੀ। ਹਾਂਜੀ।
ਤੇ ਤਪੋਵਨ ਦੇ ਨਾਂ ਤੇ ਜਾਣਿਆ ਜਾਂਦਾ ਬਾਈ ਜੀ। ਇਹ ਜੰਗਲ ਆ ਸਾਡੇ ਸਾਰੇ।
ਠੀਕ ਆ।
ਜੰਗਲ ਦੇ ਵਿੱਚ ਸਾਡੇ ਗੁੱਜਰ ਆਉਂਦੇ ਨੇ ਮੱਝਾਂ ਲੈ ਕੇ।
ਹਾਂਜੀ।
ਉਹ ਗੁੱਜਰਾਂ ਦਾ ਟੌਪ ਦਾ ਝੋਟਾ ਆਪਾਂ ਨੇ ਉਹ ਤੋਂ ਕ੍ਰਾਸ ਕਰਾਈ ਆ, ਜਿਹਦੀ ਮਾਂ ਦਾ ਦੁੱਧ ਸੀਗਾ 17 ਤੋਂ 18, 16 17 ਕਿੱਲੋ।
ਠੀਕ ਆ।
ਤੇ ਗੁੱਜਰਾਂ ਦਾ ਜਿਹੜਾ ਕੱਟਾ ਸੀ ਪਿਓਰ ਮੋਰਾ ਦਾ, ਮੀਣਾ ਸਿੰਗਾਂ ਤੋਂ, ਹਾਥੀ ਦਾ ਹੀ ਬੱਚਾ ਜਿਹਨੂੰ ਆਪਾਂ ਕਹਿ ਦਿੰਦੇ ਆ।
ਹਾਂਜੀ।
ਮੈਂ ਬਹੁਤ ਟਾਈਮ ਦਾ ਉਹਨਾਂ ਦੇ ਪਿੱਛੇ ਪਿਆ ਹੋਇਆ ਸੀਗਾ।
ਠੀਕ ਆ।
ਬਈ ਮੈਨੂੰ ਆ ਕੱਟੇ ਤੋਂ ਆਪਣੀ ਮੱਝ ਗੱਭਣ ਕਰਾਉਣੀ ਆ।
ਠੀਕ ਆ।
ਬਈ ਮੈਨੂੰ ਦੱਸਿਓ ਤੁਸੀਂ।
ਠੀਕ ਆ।
ਕੁਦਰਤੀ ਮੱਝ ਹੀਟ ਦੇ ਵਿੱਚ ਆ ਗਈ, ਕੱਟਾ ਸਾਡੇ ਕੋਲੇ ਆਇਆ ਹੋਇਆ ਸੀਗਾ ਗੁੱਜਰਾਂ ਦਾ।
ਹਾਂਜੀ।
ਸਾਡੇ ਕੋਲੇ ਆ ਕੇ ਬਹਿ ਜਾਂਦੇ ਆ, ਤਾਂ ਇਹ ਕੱਟੇ ਆਪਣੀ ਇਹ ਡਾਇਰੈਕਟ ਕ੍ਰਾਸ ਆ ਉਹ ਕੱਟੇ।
ਡਾਇਰੈਕਟ ਕ੍ਰਾਸ। ਤੇ ਇਹਦੇ ਦਿਨ ਕਿੰਨੀ ਤਰੀਕ ਨੂੰ ਪੂਰੇ ਹੁੰਦੇ ਵੀਰੇ?
ਵੀਰ ਜੀ, ਇਹਦੇ ਦਿਨ 23 ਤਰੀਕ ਨੂੰ ਪੂਰੇ ਹੋਣੇ।
23 ਤਰੀਕ ਨੂੰ, ਅੱਜ 11 ਤਰੀਕ ਹੋ ਗਈ ਆ।
ਹਾਂਜੀ।
ਤੇ ਮਤਲਬ ਕਿ 11 12 ਦਿਨ ਰਹਿ ਗਏ ਹਨਾ?
ਹਾਂਜੀ, 11 12।
ਇਸੇ ਮਹੀਨੇ ਦੇ ਹਨਾ? ਜੂਨ ਦੇ।
ਹਾਂਜੀ, ਇਸੇ ਮਹੀਨੇ।
ਠੀਕ ਆ। ਤੇ ਖੋਲੀਏ ਵੀਰ, ਤੋਰ ਕੇ ਵਿਖਾ ਦਈਏ।
ਖੋਲ੍ਹ ਲੈਂਦੇ।
ਦੋਸਤੋ, ਵੇਖ ਸਕਦੇ ਹੋ ਥਣ ਹਵਾਨਾ, ਬਰੀਕ ਬਰੀਕ ਨਾੜਾਂ ਹਵਾਨੇ ਦੇ ਉੱਤੇ ਬਹੁਤ ਨੇ ਤੇ ਹਜੇ 11 12 ਦਿਨਾਂ ਦੀ ਕੱਚੀ ਆ ਤੇ ਪਿੱਠ ਪੂੜਾ ਬਹੁਤ ਚੌੜਾ ਹੈ। ਤੇ ਤੋਰ ਕੇ ਵੀ ਤੁਹਾਨੂੰ ਵਿਖਾਵਾਂਗੇ ਤੇ ਮੂੰਹ ਮੱਥੇ ਦੀ ਕੁਆਲਿਟੀ ਵੇਖ ਲਓ। ਸੋਹਣੀ ਮੱਝ ਆ, ਚੌਥਾ ਸੂਆ ਸੂਣ ਵਾਲੀ ਆ। ਤੇ ਵੀਰ, ਇਹਦੀਆਂ ਬਾਕੀ ਸੂਏ ਦੀਆਂ ਆਪਣੇ ਕੋਲ ਹੈਗੀਆਂ ਕੱਟੀਆਂ ਕਿ ਜਾਂ ਸੇਲ ਕਰਤੀਆਂ ਸੀ?
ਵੀਰ ਜੀ, ਗੱਲ ਇਹ ਆ, ਇਹਨੇ ਤਿੰਨ ਕੱਟੇ ਹੀ ਦਿੱਤੇ ਨੇ ਜੀ।
ਕੱਟੇ ਦਿੰਦੀ ਆ।
ਤਿੰਨ ਕੱਟੇ ਦਿੱਤੇ ਆ। ਇੱਕ ਇਹਨੇ ਕੱਟੀ ਦਿੱਤੀ ਸੀ, ਜਿਹਨੂੰ ਪਹਿਲੇ ਸੂਏ ਸੂਈ ਸੀ, ਉਦੋਂ ਅਟੈਕ ਹੋ ਗਿਆ ਜੀ, ਉਹਦੀ ਡੈਥ ਹੋ ਗਈ।
ਠੀਕ ਆ।
ਹਾਂਜੀ।
ਤੇ ਵੀਰੇ, ਇਹਦਾ ਰੇਟ ਕੀ ਰਹੂਗਾ?
ਰੇਟ ਮੱਝ ਦਾ ਰਹੂਗਾ ਵੀਰ ਜੀ 1,35,000 ਰੁਪਏ।
ਅੱਜ ਦਾ ਰੇਟ ਆ?
ਅੱਜ ਦਾ ਰੇਟ ਆ ਵੀਰ ਜੀ।
ਸੂਣ ਤੋਂ ਬਾਅਦ ਹੋਰ ਹੋਊਗਾ?
ਜੇ ਕੋਈ ਸਾਡੇ ਨਾਲ ਸੌਦਾ ਕਰੂਗਾ ਵੀਰ, 15 16 ਕਿੱਲੋ ਅਸੀਂ ਦੁੱਧ ਚਵਾ ਕੇ ਦਵਾਂਗੇ। ਪਰ ਜੇ ਅੱਜ ਤੋਂ ਬਾਅਦ ਚਵਾ ਕੇ ਕਰੂਗਾ ਤਾਂ ਉਹ ਉਸ ਟਾਈਮ ਮੱਝ ਦਾ ਰੇਟ ਕੁਝ ਹੋਰ ਹੋਊ।
ਠੀਕ ਆ।
ਪਰ ਜੋ ਅੱਜ ਦਾ ਰੇਟ ਆ ਉਹ 1,35,000।
ਜੇ ਅੱਜ ਸੌਦਾ ਕਰਦਾ ਤੇ ਫਿਰ 1,35,000 ਦੇ ਹਿਸਾਬ ਨਾਲ ਸੌਦਾ ਹੋ ਜੂ, ਕੋਈ ਮਾਣ ਤਾਣ ਹੋ ਕੇ।
ਹਾਂਜੀ ਵੀਰ।
ਤੇ ਜੇ ਉਦੋਂ ਕੋਈ ਸੌਦਾ ਕਰਦਾ ਫਿਰ ਰੇਟ ਹੋਰ ਹੋਊਗਾ।
ਹਾਂਜੀ।
ਠੀਕ ਆ। ਦੋਸਤੋ, ਅੱਜ ਦਾ ਰੇਟ ਜਿਹੜਾ 1,35,000 ਰੁਪਈਆ ਹੈ। ਜੇਕਰ ਇਹ ਸੂਣ ਤੋਂ ਬਾਅਦ ਦੇ ਵਿੱਚ ਕੋਈ ਵੀਰ ਸੌਦਾ ਕਰਦਾ ਤੇ ਉਦੋਂ ਰੇਟ ਕੁਝ ਹੋਰ ਹੋਊਗਾ, ਕਿਉਂਕਿ ਵੀਰ ਕਹਿੰਦਾ ਵੀ ਇਹ ਘਰੇ ਅਸੀਂ ਤਿੰਨ ਸੂਏ ਪੀਤੇ ਆ ਮੱਝ ਦੇ ਦੁੱਧ ਦੇ, ਤੇ ਬਾਕੀ ਜੋ ਸੂਣ ਤੇ ਰੇਟ ਹੋਰ ਹੋਊਗਾ, ਕਿਉਂਕਿ ਤਿੰਨ ਸੂਏ ਪੀਤੇ ਨੇ ਇਹਨਾਂ ਨੇ ਤੇ ਇਹ 15 16, 16 17 ਕਿੱਲੋ ਜਿਹੜਾ ਦੁੱਧ ਇਹਨਾਂ ਨੇ ਵੀਰ ਹੋਣਾਂ ਨੇ ਚੋਇਆ ਹੈ। ਤੇ ਵੀਰ, ਤੋਰੀਏ ਇਹਨੂੰ।
ਹਾਂਜੀ ਵੀਰ, ਹਾਂਜੀ।
ਦੋਸਤੋ, ਵੇਖ ਸਕਦੇ ਥਣ ਹਵਾਨੇ ਦੀ ਸਾਫ਼ ਆ, ਚੌਥਾ ਸੂਆ, ਪਿੱਠ ਪੁੜੇ ਦੀ ਬਹੁਤ ਚੌੜੀ, ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਆਉਂਦੀ ਆ। ਤੇ ਜਿਹੜੀ ਮੱਝ ਵੱਡੀਆਂ ਨੇ 16-17 ਕਿੱਲੋ ਦੁੱਧ ਦੇਣਾ, ਜਿਹੜੀ ਛੋਟੀ ਮੱਝ ਉਹਨੇ ਵਿਚਾਰੀ ਨੇ ਕਿੱਥੋਂ ਇੰਨਾ ਦੁੱਧ ਕੱਢਣਾ। ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਰੇਟ 1,35,000 ਰੁਪਈਆ ਵੀਰ ਨੇ ਕੀਤਾ ਹੈ। ਤੇ ਘਰ ਦੇ ਪਸ਼ੂ ਆ। ਚੋਣ ਚਾਣ ਚ ਵੀਰ?
ਵੀਰ ਜੀ, ਕੋਈ ਇੱਕ 0% ਦਾ ਵੀ ਨੁਕਸ ਨਹੀਂ ਹੈਗਾ।
ਠੀਕ ਆ।
ਭਾਰ ਤੋਂ ਲੈ ਕੇ ਥਣ ਦੇ ਵਿੱਚ ਕੋਈ ਨੁਕਸ ਹੋਵੇ, ਧਾਰ ਕੈੜੀ ਹੋਵੇ, ਧਾਰ ਬਰੀਕ ਹੋਵੇ, ਮਾਰਨ ਤੋਂ ਲੈ ਕੇ ਝੂਲਣ ਤੱਕ ਹਰ ਇੱਕ ਚੀਜ਼ ਦੀ ਜ਼ਿੰਮੇਵਾਰੀ ਹੋਊ।
ਠੀਕ ਆ। ਠੀਕ ਆ।
ਦੁੱਧ ਦੀ ਵੀ ਜ਼ਿੰਮੇਵਾਰੀ ਹੈ ਜੇ ਕੋਈ ਬੰਦਾ ਸੌਦਾ ਕਰਦਾ ਸਾਡੇ।
ਠੀਕ ਆ। ਤੋਰੀਏ ਵੀਰ, ਤੋਰ ਦਿਓ, ਲੰਮੀ ਤੋਰ ਦਿਓ। ਦੋਸਤੋ, ਵੇਖ ਸਕਦੇ ਬਹੁਤ ਸੋਹਣੀ ਭਾਰੀ ਮੱਝ ਆ, ਚੌਥਾ ਸੂਆ ਸੂਣ ਵਾਲੀ ਆ ਤੇ ਸੂਣ ਦੇ 12-13 ਦਿਨ ਤਕਰੀਬਨ ਰਹਿੰਦੇ ਨੇ ਤੇ ਸਾਂਭੀ ਸੁੰਭੀ ਵੀਰ ਨੇ ਪੂਰੀ ਆ। ਲੈ ਆ ਵੀਰ। ਦੋਸਤੋ, ਜਿਹੜਾ ਰੇਟ ਵੀਰ ਨੇ ਕੀਤਾ 1,35,000, ਫਿਕਸ ਨਹੀਂ ਹੁੰਦਾ, ਮਾਣ ਤਾਣ ਤੁਹਾਡਾ ਹੋ ਜਾਊਗਾ। ਤੇ ਨੰਬਰ ਜਿਹੜਾ ਵੀਰ ਦਾ ਸਕਰੀਨ ਤੇ ਲਗਾਤਾਰ ਚੱਲੀ ਜਾਂਦਾ ਪਿਆ, ਉਸ ਨੰਬਰ ਤੇ ਤੁਸੀਂ ਵੀਰ ਨਾਲ ਕਨੈਕਟ ਕਰਨਾ ਹੈ। ਦੋਸਤੋ, ਅੱਜ ਦੀ ਵੀਡੀਓ ਵਿੱਚ ਇਹ ਮੱਝ ਸੇਲ ਸੀ। ਨੰਬਰ ਵੀਰ ਦਾ ਸਕਰੀਨ ਤੇ ਲਗਾਤਾਰ ਚੱਲੀ ਜਾਂਦਾ ਪਿਆ ਹੈ ਤੇ ਬਾਕੀ ਪਸ਼ੂਆਂ ਬਾਰੇ ਵੀਰ ਤੋਂ ਆਪਾਂ ਪੁੱਛ ਲੈਂਦੇ ਹਾਂ। ਤੇ ਬਾਕੀ ਵੀਰ ਦੀ ਸਾਂਭ ਸੰਭਾਲ ਜਿਹੜੀ ਉਹ ਪੂਰੀ ਜੇ। ਉੱਤੇ ਫੁਹਾਰੇ ਲੱਗੇ ਆ, ਖੁੱਲ੍ਹਾ ਹਵਾਦਾਰ ਬਰਾਂਡਾ ਹੈ ਤੇ ਪੂਰੀ ਸਾਂਭ ਸੰਭਾਲ ਹੈ। ਤੇ ਵੀਰ, ਆਹ ਜਿਹੜੀ ਝੋਟੀ ਆ, ਇਹ ਕਿੰਨਵਾਂ ਸੂਆ?
ਵੀਰ ਜੀ, ਇਹਨੇ ਤੀਜੇ ਸੂਏ ਸੂਣਾ ਜੀ ਹੁਣ।
ਸੂਣਾ, ਕਿੰਨਾ ਟਾਈਮ ਇਹਦੇ ਰਹਿੰਦਾ ਸੂਣ ਦੇ ਚ?
ਇਹਦੇ 2 ਮਹੀਨੇ ਬਾਕੀ ਨੇ ਜੀ।
ਠੀਕ ਆ, ਹੁਣ ਮਿਲਦੀ ਕਿ ਜਾਂ ਡਰਾਈ ਪੀਰੀਅਡ?
ਕਰਤੀ ਜੀ।
ਠੀਕ ਆ। ਹਾਂਜੀ। ਇਹ ਕਿੰਨਾ ਕੁ ਦੁੱਧ ਚਵਾ ਗਈ?
ਵੀਰ ਜੀ, ਇਹਦੇ ਦੂਜੇ ਸੂਏ ਇਹਦੇ ਥੱਲੇ 15 ਕਿੱਲੋ ਦੁੱਧ ਸੀ।
15 ਕਿੱਲੋ ਦੂਜੇ ਸੂਏ ਦੇ ਵਿੱਚ। ਠੀਕ ਆ। ਇਸ ਤੋਂ ਅੱਗੇ ਥੋੜ੍ਹੀ ਥੋੜ੍ਹੀ ਮੋਟੀ ਮੋਟੀ ਆਪਾਂ ਜਾਣਕਾਰੀ ਲੈ ਲੈਂਦੇ ਹਾਂ, ਕਿਉਂਕਿ ਚੰਗੇ ਪਸ਼ੂ ਆ ਤੇ ਮੈਂ ਕਿਹਾ ਚਲੋ ਆਪਾਂ ਇਹਨਾਂ ਨੂੰ ਵੀ ਵੀਡੀਓ 'ਚ ਕਵਰ ਕਰ ਲਈਏ। ਬਾਕੀ ਨਾਟ ਫੋਰ ਸੇਲ, ਇਹ ਸੇਲ ਨਹੀਂ ਗੀ, ਜਿਹੜੀ ਪਹਿਲਾਂ ਮੱਝ ਵਿਖਾਈ ਤੁਹਾਨੂੰ ਉਹ ਸੇਲ ਹੈ। ਤੇ ਵੀਰ, ਇਸ ਬਾਰੇ ਦੱਸੋ ਆਈਡੀਆ ਤੀਜੇ ਨੰਬਰ ਤੇ।
ਵੀਰ ਜੀ, ਇਹ ਜਿਹੜੀ ਝੋਟੀ ਆ, M416 ਦੀ ਹੈ ਜੀ।
M416 ਦੀ।
ਹਾਂਜੀ, ਹਰਿਆਣੇ ਦਾ HLD ਦਾ ਸੀਮਨ ਸੀ ਆਪਣੇ ਕੋਲੇ ਇਹ।
ਠੀਕ ਆ, ਲੱਗ ਗਈ ਸਮਝ।
ਹਾਂਜੀ।
ਇਹ ਕਿੰਨਵਾਂ ਸੂਆ?
ਇਹ ਦੂਜੇ ਸੂਈ ਹੋਈ ਹੈ ਜੀ।
ਇਹ ਸੂਈ ਹੋਈ ਇਹ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਹੋਈ ਆ ਹੁਣ। ਇਹਨੂੰ 4 ਮਹੀਨੇ ਹੋ ਗਏ।
ਹੁਣ ਕਿੰਨੇ ਦੁੱਧ ਚੱਲਦੀ ਪਈ?
ਇਹਦੇ ਥੱਲੇ ਹੋਊਗਾ 10-11 ਕਿੱਲੋ ਦੁੱਧ।
10-11 ਕਿੱਲੋ। ਇਹ ਕਿੰਨਾ ਚਵਾ ਗਈ ਸੱਜਰ?
ਇਹਦੇ ਥੱਲੇ 15 ਕਿੱਲੋ ਦੇ ਗੇੜ 'ਚ ਸੀਗਾ ਜੀ।
ਠੀਕ ਆ।
ਹਾਂਜੀ।
ਤੇ ਗਾਵਾਂ ਵੀ ਰੱਖੀਆਂ ਹੋਈਆਂ ਹਨਾ?
ਹਾਂਜੀ।
ਤੇ ਇਹ ਗਾਵਾਂ ਦੇ ਵਿੱਚੋਂ ਕਿੰਨੇ ਦੁੱਧ ਤੱਕ ਨੇ?
ਇਹ ਵੀਰ ਜੀ, ਇਹ ਜੀ ਨਾਰਮਲ ਸੀਮਨ ਦੀਆਂ ਗਾਵਾਂ ਨੇ ਇਹ।
ਠੀਕ ਆ।
ਇਹ ਗਾਂ ਦੇ ਥੋੜ੍ਹੀ ਸੱਟ ਲੱਗੀ ਹੋਈ ਆ, ਇਸ ਕਰਕੇ ਇਹਨੂੰ ਜ਼ਿਆਦਾ ਅਸੀਂ ਦੁੱਧ ਤੇ ਜ਼ੋਰ ਨਹੀਂ ਪਾਉਂਦੇ ਹੈਗੇ, ਨਾਰਮਲ ਦਾਣੇ ਤੇ ਹੀ ਚੱਲਦੀ ਆ।
ਠੀਕ ਆ, ਠੀਕ ਆ।
ਕਿਉਂਕਿ ਅਡਰ ਲੈ ਕੇ ਇਹ ਤੋਂ ਖੜਿਆ ਨਹੀਂ ਜਾਂਦਾ। ਤੇ ਵੀਰ ਜੀ, ਇਹਦੇ ਥੱਲੇ ਜਦੋਂ ਸੱਜਰ ਸੂਈ ਸੀਗੀ, ਤਾਂ ਉਦੋਂ 14-15 ਕਿੱਲੋ ਦੁੱਧ ਆਰਾਮ ਨਾਲ ਕੱਢੀ ਗਈ ਹੈ।
ਠੀਕ ਆ। ਇਸ ਤੋਂ ਅੱਗੇ ਇੱਕ ਸਿੰਗਾਂ ਵਾਲੀ ਆ ਗਈ, ਸੋਹਣੀ ਬਹੁਤ, ਢਾਂਚਾ ਬਹੁਤ ਸੋਹਣਾ ਇਹਦਾ, ਬਾਕੀ ਸਿੰਗ ਨਹੀਂ ਵੀਰ ਹੋਣਾਂ ਢਮਾਏ। ਤੇ ਵੀਰੇ, ਇਹ ਕਿੰਨਾ ਕੁ ਦੁੱਧ ਚਵਾ ਗਈ?
ਵੀਰ ਜੀ, ਇਹ ਦੂਜੇ ਸੂਏ ਆ, ਬਾਹਰਲਾ ਅਮਰੀਕਨ ਸੀਮਨ ਸੀ ਇਹ। ਤੇ ਇਹ ਆਪਣੇ ਕੋਲੇ ਪਹਿਲੇ ਸੂਏ ਦੇ ਥੱਲੇ 20 ਕਿੱਲੋ ਦੁੱਧ ਸੀਗਾ।
ਠੀਕ ਆ।
ਤੇ ਹੁਣ ਇਹ ਦੂਜੇ ਸੂਈ ਹੋਈ ਆ, ਤਾਂ ਇਹਦੇ ਥੱਲੇ 23-24 ਕਿੱਲੋ ਦੁੱਧ ਹੋਣਾ।
23-24 ਕਿੱਲੋ ਤੇ ਹੁਣ ਵੀ ਚੱਲਦੀ ਪਈ। ਹਾਂਜੀ। ਦੋਸਤੋ, ਅੱਜ ਦੀ ਵੀਡੀਓ 'ਚ ਇਹ ਪਸ਼ੂ ਸੀ ਜਿਨ੍ਹਾਂ ਦੇ ਵਿੱਚੋਂ ਚੌਥੇ ਸੂਏ ਸੂਣ ਵਾਲੀ ਮੱਝ ਜਿਹੜੀ ਤੁਹਾਨੂੰ ਵੀਡੀਓ ਦੇ ਸ਼ੁਰੂ ਦੇ ਵਿੱਚ ਆਪਾਂ ਵਿਖਾਈ ਆ, ਇਹ ਸੇਲ ਆ। 17 ਕਿੱਲੋ ਤੱਕ ਦੁੱਧ ਇਸ ਮੱਝ ਨੇ ਚਵਾਇਆ ਹੋਇਆ ਹੈ। ਤੇ ਐਤਕੀਂ ਡਾਇਰੈਕਟ ਕ੍ਰਾਸ ਆ, ਇੱਥੇ ਪਿੰਡ ਦੇ ਵਿੱਚ ਗੁੱਜਰ ਵੀਰ ਆਏ ਸੀ, ਉਹਨਾਂ ਤੋਂ ਇਹਨਾਂ ਨੇ ਡਾਇਰੈਕਟ ਕ੍ਰਾਸ ਕਰਾਈ ਆ। ਤੇ ਵੀਰ ਨੂੰ ਹੋਰ ਵੀ ਸ਼ੌਂਕ ਆ, ਬੈਲ ਗੱਡੀਆਂ ਦਾ ਵੀ ਸ਼ੌਂਕ ਆ, ਤੇ ਆਪਾਂ ਬਲਦ ਵੀ ਲਾਸਟ ਤੇ ਦਿਖਾ ਦਿੰਨੇ ਆ। ਛੋਟਾ ਵਹਿੜਕਾ ਜੇ। ਵੀਰੇ, ਇਹਨੂੰ ਉਠਾਈਏ ਮਾੜਾ ਜਿਹਾ। ਵੀਰੇ, ਇਹਦੀ ਕਿੰਨੀ ਉਮਰ ਹੋ ਗਈ ਆ?
ਵੀਰ ਜੀ, 10 ਮਹੀਨੇ ਦਾ ਹੋ ਗਿਆ, ਮੈਂ ਨਗੌਰ ਤੋਂ ਲੈ ਕੇ ਆਇਆ ਜੀ। ਠੀਕ। ਇਹ ਛੋਟਾ ਹੀ ਆ ਜੀ ਆਪਣੇ ਕੋਲੇ, ਇਹਨੂੰ 2 ਮਹੀਨੇ ਹੋਏ ਨੇ।
ਇਹ ਵੀਰ ਕਿਹੜੀ ਬਲੱਡ ਲਾਈਨ ਆ ਗਈ?
ਇਹ ਬਲੱਡ ਲਾਈਨ ਨਹੀਂ ਹੁੰਦੀ ਜੀ ਇਹਨਾਂ ਦੀ।
ਅੱਛਾ ਜੀ।
ਇਹ ਨਗੌਰ ਦੇ ਟੌਪ ਬਲੱਡ ਲਾਈਨ ਆ, ਜਿਹੜੀ ਖੇਤੀ ਨੂੰ ਮਾਹਰ ਮੰਨੀ ਗਈ ਆ।
ਠੀਕ ਆ।
ਦੌੜਾਂ ਨੂੰ ਮਸ਼ਹੂਰ ਮੰਨੀ ਜਾਂਦੇ ਨੇ ਵਹਿੜਕੇ।
ਠੀਕ ਆ।
ਇਹ ਉਹ ਨਗੌਰ ਦੀ ਨਗੌਰੀ ਬੈਲ ਨੇ।
ਠੀਕ ਆ।
ਹਾਂਜੀ।
ਇਹਨੂੰ ਹੁਣ ਤੁਸੀਂ ਮਤਲਬ ਕਿ ਰੇਸਾਂ ਤੇ?
ਇਹ ਰੇਸਾਂ ਲਈ ਤਿਆਰ ਕਰਨ ਲੱਗੇ ਹੋਏ ਹਾਂ।
ਠੀਕ ਆ।
ਪਹਿਲਾਂ ਵੀ ਆਪਣੇ ਬਹੁਤ ਭੱਜੇ ਨੇ। ਤੇ ਤਕਰੀਬਨ ਆਪਣੇ ਕੋਲੇ ਚੰਗੇ ਬੱਚੇ ਰਹੇ ਨੇ, ਤਕਰੀਬਨ ਅੱਜ ਤੱਕ ਚੰਗੀ ਕੰਮ ਕਰਦੇ ਆ ਜੋ
ਠੀਕ। ਪਰਮਾਤਮਾ। ਇਹ ਰਾਏਕੋਟ ਦੀਆਂ ਨੇ ਕਿ ਦੌੜਾਂ ਦੇ ਵਿੱਚ ਸੀ?
ਨਹੀਂ ਜੀ ਨਹੀਂ, ਪਿੰਡ ਦੀ, ਹਰ ਇੱਕ ਪਿੰਡ ਦੀ ਖੇਲ ਦੇ ਵਿੱਚ ਦੌੜਦੇ ਨੇ।
ਠੀਕ, ਠੀਕ, ਠੀਕ ਆ।
ਹਾਂਜੀ।
ਦੋਸਤੋ, ਆਸ ਆ ਵੀ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਵੀਡੀਓ ਵੇਖਣ ਦੇ ਲਈ ਸਾਰੇ ਵੀਰਾਂ ਦਾ ਧੰਨਵਾਦ।
ਨੰਬਰ ਮੈਂ ਕਹਿੰਦਾ ਲੈਣਾ ਭੁੱਲ ਗਿਆ ਆਪਾਂ।